ਖੋਜੀਆਂ ਨੇ ਤੱਤ ਕੱਢਿਆ, ਤਕਰੀਬਨ ਸੱਤਰ ਅੱਸੀ ਪਰਸੈਂਟ ਲੋਕ ਚੁਗਲੀ ਕਰਦੇ ਆ। ਇਹਦਾ ਕੋਟਾ ਵੀ ਜ਼ਿਆਦਾ ਹੈ। ਕੋਈ ਬੰਦਾ ਚੋਰੀ ਕਰਦਾ ਹੋਵੇ, ਮੇਰੇ ਖਿਆਲ ਨਾਲ ਦੋ ਸੌ ਪਿੱਛੇ ਜਾਂ ਤਿੰਨ ਸੌ ਪਿੱਛੇ ਇੱਕ ਹੋਏਗਾ। ਗੁਰੂ ਗੋਬਿੰਦ ਸਿੰਘ ਕਿਰਪਾ ਕਰਨ, ਆਪਾਂ ਜੋ ਕੋਈ ਵੀ ਨਹੀਂ ਹੋਊਗਾ। ਕੋਈ ਜੂਆ ਖੇਡਦਾ ਹੋਵੇ ਕਿਤੇ ਤਿੰਨ ਸੌ ਚਾਰ ਸੌ ਪਿੱਛੇ ਇੱਕ ਹੋਏਗਾ। ਗੁਰੂ ਨਜ਼ਰ ਕਰੇ ਸਤਸੰਗ ਦੇ ਵਿਹੜੇ ਚੋਂ ਕੋਈ ਵੀ ਨਹੀਂ। ਪਰ ਇਹ ਰੋਗ ਐਡਾ ਵੱਡਾ ਹੈ ਕਿ ਇਹਦੇ ਸੱਤਰ ਅੱਸੀ ਪਰਸੈਂਟ ਲੋਕਾਂ ਕੋਲੋਂ ਨਹੀਂ ਜਾਂਦਾ। ਮੈਂ ਸੋਚਦਾ ਪਿਆ ਸੀ ਗੁਰੂ ਗੋਬਿੰਦ ਸਿੰਘ ਤੇਰੇ ਹੀ ਆ, ਤਾਂ ਹੀ ਅੱਜ ਤੀਜਾ ਦੀਵਾਨ ਵੀ ਇਹਦੇ ਤੇ ਹੀ ਹੈ ਵੀ ਚੁਗਲੀ ਕਰਕੇ ਕਿਸੇ ਦਾ ਕੰਮ ਨਹੀਂ ਵਿਗਾੜਨਾ। ਆਖੋ ਸਤਿਨਾਮ। ਇੱਕ ਗੱਲ ਚੰਗੀ ਲੱਗੇ ਤੇ ਘਰ ਜਾ ਕੇ ਭਾਵੇਂ ਯੂਟਿਊਬ ਤੋਂ ਕੱਢ ਕੇ ਤੇ ਲਿਖ ਲਿਆ ਕਰੋ। ਹਫ਼ਤੇ ਦਸ ਦਿਨ ਬਾਅਦ ਤੁਸੀਂ ਆਪਣਾ ਲਿਖਿਆ ਪੜ੍ਹੋ ਤੇ ਕਈ ਵਾਰੀ ਮਨ ਤੇ ਅਸਰ ਹੁੰਦਾ। ਇਹ ਗੱਲ ਚੰਗੀ ਲੱਗੇ ਵੇਖ ਲਿਓ। ਮਹਾਂਪੁਰਸ਼ਾਂ ਦਾ ਬਚਨ ਹੈ, ਚੁਗਲੀ ਕਰਨ ਵਾਲਾ ਵੀ ਗੁਨਾਹਗਾਰ। ਅਗਲੀ ਗੱਲ ਮੈਨੂੰ ਬੜੀ ਝੰਜੋੜਿਆ, ਚੁਗਲੀ ਕਰਨ ਵਾਲਾ ਵੀ ਗੁਨਾਹਗਾਰ ਹੈ, ਜਿਹੜਾ ਸੁਣਦਾ ਉਹ ਵੀ ਗੁਨਾਹਗਾਰ। ਇਹ ਜ਼ਰੂਰ ਧਿਆਨ ਰੱਖਿਓ। ਕਈ ਵਾਰੀ ਤੁਸੀਂ ਕਰ ਨਹੀਂ ਰਹੇ, ਕੋਈ ਕਰ ਰਿਹਾ, ਤੁਸੀਂ ਸੁਣ ਰਹੇ ਹੋ, ਸੁਣਨ ਵਾਲਾ ਵੀ ਗੁਨਾਹਗਾਰ ਹੈ, ਹਾਮੀ ਭਰ ਰਿਹਾ, ਕਰਨ ਵਾਲੇ ਨੂੰ ਉਤਸ਼ਾਹ ਦੇ ਰਿਹਾ। ਆਖੋ ਸਤਿਨਾਮ। ਚੁਗਲੀ ਭੁੱਲ ਕੇ ਨਾ ਕਰੀਂ ਮਨਾ ਮੇਰਿਆ, ਤੇਰੇ ਕੀਤੇ ਪੁੰਨ ਡੁੱਲ ਜਾਣਗੇ। ਚੁਗਲੀ ਭੁੱਲ ਕੇ ਨਾ ਕਰੀਂ, ਤੇਰੇ ਕੀਤੇ ਪੁੰਨ। ਭੈਣਾਂ ਬੋਲੋ ਚੁਗਲੀ।
ਚੁਗਲੀ ਭੁੱਲ ਕੇ ਨਾ ਕਰੀ ਮਨਾ, ਤੇਰੇ ਕੀਤੇ ਪੁੰਨ। ਭੈਣਾਂ ਬੋਲੋ, ਚੁਗਲੀ ਭੁੱਲ ਕੇ ਨਾ। ਮਹਾਂਪੁਰਸ਼ਾਂ ਦਾ ਭਜਨ ਹੈ, ਚੰਗਾ ਲੱਗੇ ਵੇਖਿਓ। ਚੁਗਲੀ ਨਿੰਦਿਆ ਤੋਂ ਵੀ ਮਾੜੀ, ਚੁਗਲੀ ਨਿੰਦਿਆ ਤੋਂ ਵੀ ਮਾੜੀ ਹੈ। ਮੈਨੂੰ ਫੋਨ ਆਏ ਬੜੇ ਵੀ ਚੁਗਲੀ ਤੇ ਨਿੰਦਿਆ 'ਚ ਫਰਕ ਕੀ ਹੈ? ਆਖੋ ਸਤਨਾਮ। ਭੈਣਾਂ ਭੈਣਾਂ ਹੀ ਹੈ। ਨਿੰਦਿਆ ਹੁੰਦੀ ਹੈ ਕਿਸੇ ਦਾ ਔਗਣ ਦੱਸਣਾ ਦੂਜੇ ਨੂੰ, ਥੋੜਾ ਫਰਕ ਹੈ। ਥੋੜੀ ਆਵਾਜ਼ ਵਧਾ ਦੇ ਜਰਾ। ਨਿੰਦਿਆ ਹੁੰਦੀ ਹੈ ਕਿਸੇ ਦਾ ਔਗਣ ਦੱਸਣਾ ਕਿਸੇ ਨੂੰ, ਚੁਗਲੀ ਹੁੰਦੀ ਹੈ ਫੁੱਟ ਪਵਾਉਣ ਲਈ। ਆਖੋ ਸਤਨਾਮ। ਚੁਗਲੀ ਹੁੰਦੀ ਹੈ ਲੜਾਈ ਕਰਾਉਣ ਲਈ ਦੂਜੇ ਨਾਲ ਸਾਡੀ। ਚੁਗਲੀ ਹੁੰਦੀ ਹੈ ਮੈਂ ਆਪਣਾ ਫਾਇਦਾ ਚੁੱਕਾਂ ਵਿੱਚੋਂ। ਆਖੋ ਸਤਨਾਮ। ਕੋਈ ਦਫ਼ਤਰ ਹੈ, ਦਫ਼ਤਰ ਦੇ ਮਾਲਕ ਅੱਗੇ ਉਸ ਦਫ਼ਤਰ ਦੇ ਵਰਕਰ ਦੀ ਕੋਈ ਚੁਗਲੀ ਕਰਦਾ ਹੈ, ਜਿਹਦੀ ਚੁਗਲੀ ਕਰ ਰਿਹਾ ਹੈ ਉਹਦੀ ਸੀਟ ਉੱਚੀ ਹੈ, ਪੰਜਾਹ ਹਜ਼ਾਰ ਤਨਖਾਹ ਹੈ, ਜਿਹੜਾ ਕਰ ਰਿਹਾ ਉਹਦੀ ਵੀਹ ਹਜ਼ਾਰ ਹੈ, ਸੀਟ ਛੱਡ ਛੋਟੇ ਵਾਲੀ ਹੈ। ਹੁਣ ਚੁਗਲੀ ਕਰਨ ਪਿੱਛੇ ਮਕਸਦ ਇਹ ਹੈ ਫਾਇਦਾ ਚੁੱਕਾਂ, ਉਹ ਸੀਟ ਮੈਨੂੰ ਮਿਲ ਜੇ, ਇਹਦੀ ਜਗ੍ਹਾ ਕੰਪਨੀ ਦੇ ਮਾਲਕ ਦੇ ਦਿਲ ਚੋਂ ਨਿਕਲ ਜੇ, ਅੱਤ ਵੱਡਾ ਗੁਨਾਹਗਾਰ ਹੈ। ਆਖੋ ਸੱਚ। ਚੁਗਲੀ ਹੈ ਕਿਸੇ 'ਚ ਫੁੱਟ ਪਾਉਣ ਲਈ, ਲੜਾਈ ਕਰਾਉਣ ਲਈ, ਆਪਣਾ ਫਾਇਦਾ ਚੁੱਕਣ ਲਈ। ਚੁਗਲੀ ਭੁੱਲ ਕੇ ਕਰੀ ਮਨਾ ਮੇਰਿਆ, ਤੇਰੇ ਕੀਤੇ ਪੁੰਨ ਜਾਣਗੇ। ਚੁਗਲੀ ਭੁੱਲ ਕੇ ਨਾ ਕਰੀ ਮਨਾ ਮੇਰਿਆ, ਕੀਤੇ ਪੁੰਨ ਭੈਣਾਂ ਬੋਲੋ, ਚੁਗਲੀ ਭੁੱਲ।
ਵਸੈ।
ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਮੂੰਹ ਕਾਲੇ ਤਿਨ ਨਿੰਦਕਾ ਨਰਕੇ ਘੋਰ ਪਵਨ। ਏ ਮਨ ਜੈਸਾ ਸੇਵੇ ਤੈਸਾ ਹੋਵੇ, ਤੇਹ ਕਰਮ ਕਮਾਏ। ਆਪ ਬੀਜ ਆਪੇ ਹੀ ਖਾਵਣਾ, ਕਹਿਣਾ ਕਿਛੂ ਨ ਜਾਏ। ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਮੂੰਹ ਕਾਲੇ ਤਿਨ ਨਿੰਦਕਾ ਨਰਕੇ ਘੋਰ ਪਵਨ।
ਚੁਗਲੀ ਭੁੱਲ ਕੇ ਨਾ ਕਰੀ,
ਮੇਰਿਆ
ਫਿਰ ਕੀਤੇ ਪੁੰਨ।
ਰੁੱਲ ਜਾ।
ਭੈਣਾਂ ਬੋਲੋ ਚੁਗਲੀ,
ਜਿਸ ਧਨ ਕਾਰਨ ਚੁਗਲੀ ਕਰੈ, ਜਿਸ ਧਨ ਕਾਰਨ ਚੁਗਲੀ ਕਰੈ, ਸੋ ਧਨ ਚੁਗਲੀ ਹੱਥ ਨਾ ਆਵੈ।
ਹਾਏ ਹਾਏ, ਵਾਹ ਵਾਹ।
ਓਏ ਭਾਵੈ ਤਿੱਥੈ ਜਾਹੇ, ਓਏ ਭਾਵੈ ਤਿੱਥੈ ਜਾਹੇ।
ਚੁਗਲੀ ਭੁੱਲ ਕੇ ਨਾ ਕਰੀ,
ਮਨਾ ਮੇਰਿਆ
ਫਿਰ ਕੀਤੇ ਪੁੰਨ।
ਰੁੱਲ ਜਾਣਗੇ।
ਭੈਣਾਂ ਬੋਲੋ ਚੁਗਲੀ ਭੁੱਲ। ਇੱਕ ਪ੍ਰਿੰਸੀਪਲ ਸਤਵੀਰ ਸਿੰਘ ਜੀ ਦੀ ਕਿਤਾਬ ਏ, ਉਹਦਾ ਨਾਂ ਹੈ ਦਰਵੇਸ਼ੀ ਗਾਖੜੀ। ਦਰਵੇਸ਼ੀ ਗਾਖੜੀ। ਉਹਨਾਂ ਲਿਖਿਆ, ਗੁਰੂ ਦਾ ਰੰਗਿਆ ਸਿੱਖ ਚਾਰ ਚੀਜ਼ਾਂ ਦਾ ਤਿਆਗ ਕਰੇ। ਗੁਰੂ ਦੀ ਰੰਗੀ ਬੱਚੀ ਚਾਰ ਚੀਜ਼ਾਂ ਦਾ ਤਿਆਗ ਕਰੇ। ਦਰਵੇਸ਼ ਫਕੀਰ ਚਾਰ ਚੀਜ਼ਾਂ ਦਾ ਤਿਆਗ ਕਰੇ। ਆਖੋ ਸਤਿਨਾਮ। ਸੁਣ ਲਿਓ, ਚੰਗਾ ਲੱਗੇ।
ਉਹ ਚਾਰ ਚੀਜ਼ਾਂ ਦਾ ਕੀ ਤਿਆਗ ਕਰੇ? ਅੱਖਾਂ ਨੂੰ ਅੰਨੀਆਂ ਕਰ ਲਵੇ। ਕਿਸ ਪਾਸੇ ਤੋਂ? ਕਿਸੇ ਦਾ ਐਬ ਨਾ ਤੱਕੇ। ਆਖੋ ਸੱਚ। ਅੱਖਾਂ ਅੰਨੀਆਂ ਕਰ ਲੈ, ਕਿਸੇ ਦਾ ਐਬ ਨਾ ਤੱਕੇ। ਕੰਨ ਡੋਰੇ ਕਰ ਲੈ। ਕਿਸ ਪਾਸੇ ਤੋਂ? ਕੰਨ ਡੋਰੇ ਕਰ ਲਵੇ ਉਸ ਪਾਸੇ ਤੋਂ, ਜਿਹੜੀ ਗੱਲ ਨਹੀਂ ਸੁਣਨ ਯੋਗ ਉਹ ਮੈਂ ਨਹੀਂ ਸੁਣਨੀ। ਇਹ ਤਾਂ ਕਮਾਈਆਂ ਜਿਹੜੀਆਂ ਸਿਰੇ ਲੱਗਦੀਆਂ। ਅੱਜ ਜਿਹਨੇ WhatsApp ਹੈ ਤੇ ਜਿਹਨੇ Facebook ਹੈ, ਉਹ ਚੀਜ਼ਾਂ ਸੁਣਨ ਵੱਲੋਂ ਕੰਨ ਡੋਰੇ ਕਰ ਲੋ, ਜਿਹੜੀ ਚੀਜ਼ ਨਹੀਂ ਸੁਣਨੀ ਮੈਂ ਨਹੀਂ ਸੁਣਨੀ। ਆਖੋ ਸਤਿਨਾਮ। ਉਹ ਨਾ ਸੁਣੇ।